ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ 사ਤ ਸੰਗ ਸਾਡੇ YouTube ਚੈਨਲ 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਅਸੀਂ ਜਪ ਜੀ ਦਾ ਅੰਮ੍ਰਿਤ ਕੀਰਤਨ ਵਿਕੇਰ 262 ਤੇ ਸ਼ਬਦ ਸੁਬਾਈ ਮਾਨਾ ਆਪ ਗੁਰੂ ਰਾਮਦਾਸ ਕੋ ਮਿਲੀ ਬਡਾਈ 사ਤ ਸੰਗ ਜੀਓ ਸ਼ਬਦ ਆਪ ਜਿੰਨ ਗਾਇਨ ਕਰਵਾਇਆ ਜੀ ਆਪ ਨੂੰ ਸ਼ਬਦ ਚੰਗਾ ਲਗਿਤਾ ਅਪਲਾਈ ਕਰਕੇ ਸ਼ੇਅਰ ਕਰਨਾ ਸਾਡੇ ਚੈਨਲ ਨੂੰ ਸਪਰੈਡ ਕਰਨਾ ਐਂਡ ਲਾਈਕ ਕਰਨਾ ਸ਼ਬਦ ਤੋਂ ਪ੍ਰਾਂਤਿ ਫਿੰਗਰਸ ਨਾਲ ਵੀ ਆਪ ਜੀ ਸੋਸ ਲੋ ਵੀ ਗਾਇਨ ਕਰਕੇ ਦੱਸਾਂਗੇ ਸ਼ਬਦ ਨੂੰ ਸਰਵਣ ਕਰੋ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ thank you Bye. ਸ਼ਬਦ ਪੂਰਾ ਗਾਣ ਕੇ ਤਾਂ ਆਪ ਜੀ ਸੋਸਲ ਗਾਣ ਕਰਕੇ ਦੱਸਾਂਗੇ ਦੇਖੋ ਜੀ ਅਬ ਗੁਰੇ ਰਾਮਦਾਸ ਕੋ ਅਬ ਗੁਰੇ ਰਾਮਦਾਸ ਕੋ bada ab gore ramdas ko go.

ਇੰਨ ਪਗਤ ਪ੍ਰੇਰਿ ਬਿਲਾਇ ਇੰਨ ਪਗਤ ਪ੍ਰੀਤ ਨੀ ਵਲਾਈ ਹੱਬ ਗੁਰੂ ਰਾਮ ਦਾਸ ਕੋ ਇਹ ਵਡਾਈ ਜੈ ਰਾਮ ਦਾਸ ਕੋ ਤੇਰੀ ਵਡਾਈ ਮੇਰੀ ਵਡਾਈ ਮੇਰੀ ਵਡਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ